ਵਨਡੇ ਵਾਸਤੇ ਬਹੁਤ ਵਧੀਆ ਸ਼ਾਟ, ਟੈਸਟ ਮੈਚ ਵਾਸਤੇ ਠੀਕ, ਨੈਗੋਸ਼ੀਏਟ ਕਰ ਹੀ ਨਹੀਂ ਸਕਦੇ। ਔਰ ਫਿਰ ਜ਼ਰੂਰੀ ਨਹੀਂ ਹੈ ਵੀ ਤੁਸੀਂ ਇੱਕ ਦੋ ਤਿੰਨ ਕੀਤਾ ਤਾਂ ਬਾਲ ਬਾਹਰ ਹੀ ਮਾਰ, ਜੇ ਬਾਲ ਛੋਟਾ ਨੂੰ ਫਲਿੱਕ ਕਰਕੇ ਉਹ ਇੱਕ ਦੋ ਵੀ ਆ ਸਕਦਾ। ਯੈਸ, ਇਹ ਮੁੰਡਾ ਸ਼ਾਟ। ਗੱਲ ਹੈਗੀ ਪਰਫੈਕਟ ਪ੍ਰੈਕਟਿਸ। ਖੋਤਾ ਸਾਰਾ ਦਿਨ ਭਾਰ ਢੋਂਦਾ, ਕੁਛ ਨਹੀਂ ਪੱਲੇ। ਘੋੜੇ ਨੇ ਦੋ ਘੰਟੇ ਪ੍ਰੈਕਟਿਸ ਕਰਦਾ, ਡਰਬੀ ਦਾ ਘੋੜਾ ਬਣਦਾ। How you practice is important. ਜੇ ਤੁਸੀਂ ਪ੍ਰੈਕਟਿਸ ਪਰਫੈਕਟ ਕਰਦੇ, ਬਾਲ ਬਾय ਬਾਲ, ਕੋਚ ਵਾਲੇ ਕੁਰਸੀਆਂ ਤੇ ਬੈਠੇ ਰਹਿੰਦੇ, ਉੱਥੋਂ ਦੱਸ ਦੇਣਗੇ। ਇੱਥੇ ਖੜ ਕੇ ਬਾਲ ਬਾय ਬਾਲ ਕੋਚਿੰਗ ਹੈ।
ਹਾਂਜੀ ਹਾਂਜੀ।
ਬੋਲਰ ਨੂੰ ਦੱਸਣਾ ਕਿਵੇਂ ਅੰਦਰ ਮਾਰਨਾ, ਬਾਹਰ ਮਾਰਨਾ, ਕੀ ਖੇਡਣਾ, ਕਿਉਂਕਿ ਬੈਟਸਮੈਨ ਵਾਸਤੇ ਇੱਕ ਬਾਲ ਹੈ, ਜਦ ਵੀ ਪੈ ਗਈ ਤਾਂ ਕੰਮ ਖਤਮ ਹੋ ਗਿਆ।
ਬਿਲਕੁਲ।
ਠੀਕ ਹੈ, ਚਾਰ ਬਾਲਾਂ ਆਈਆਂ ਪੈ ਗਈਆਂ ਟੀਮੋਂ ਬਾਹਰ, ਤੇ ਬੋਲਰ ਦਸ ਓਵਰਾਂ 'ਚ ਭਾਵੇਂ ਨੱਬੇ ਰਨ ਖਾ ਲਏ, ਪੰਜ ਵਿਕਟਾਂ ਕੱਢ ਤੇ, ਵੈਰੀ ਗੁੱਡ ਪਰਫਾਰਮੈਂਸ। ਗੱਲ ਆ
ਠੀਕ ਹੈ।
ਬਾਲ ਪਲੇਡ।
yougrajsingh
ਜੇ ਹੀ ਸ਼ਾਟ ਹੀਲ ਤੇ ਜਾ ਕੇ ਮਾਰਦਾ ਫੇਰ ਹਾਂ ਦੇਖਣਾ ਕਿਸੇ ਨਹੀਂ ਕਿ ਸ਼ਾਟ ਮਾਰ
ਤਸਵੀਰ ਦੇਖੋ ਤੁਸੀਂ,
ਬੇਟਾ, ਧਿਆਨ ਨਾਲ ਬਾਲ ਸਿੱਟ ਕੇ ਉਧਰ ਕਾਟਨ ਬਾਲ ਵੀ ਆ ਸਕਦਾ,
ਯੁਵਰਾਜ ਸਿੰਘ ਯੁਵਰਾਜ ਸਿੰਘ
ਠੀਕ ਹੈ ਨਾ?
ਯੁਵਰਾਜ।
ਇਹ ਇਹ ਤੁਹਾਡੀ ਪ੍ਰੈਕਟਿਸ।